ਪੰਜਾਬ ਯੂਨੀਵਰਸਿਟੀ ਧਰਨੇ ਤੇ ਪਹੁੰਚੇ ਆਮ ਆਦਮੀ ਪਾਰਟੀ ਦੇ ਮੀਤ ਹੇਅਰ ਅਤੇ ਉਹਨਾਂ ਨਾਲ ਆਏ ਮਾਲਵਿੰਦਰ ਕੰਗ ਨੂੰ ਵਿਦਿਆਰਥੀਆਂ ਵੱਲੋਂ ਤਿੱਖੇ ਸਵਾਲ ਕੀਤੇ ਗਏ, ਪਰ ਉਹਨਾਂ ਵੱਲੋਂ ਕੋਈ ਵੀ ਤਸੱਲੀ ਬਖਸ਼ ਜਵਾਬ ਵਿਦਿਆਰਥੀਆਂ ਨੂੰ ਨਹੀਂ ਦਿੱਤਾ ਗਿਆ ਅਤੇ ਉਹ ਵਾਪਸ ਧਰਨੇ ਤੋਂ ਚਲੇ ਗਏ। ਆਓ ਵੇਖਦੇ ਹਾਂ ON SKY TV ਦੀ ਇਹ ਖਾਸ ਰਿਪੋਰਟ।
ਪਰਚਾ ਹੁੰਦਾ, ਤੁਸੀਂ ਸਾਰੇ ਪਹੁੰਚਦੇ ਹੋ ਦਿੱਲੀ, ਹਜੇ ਤੱਕ ਇੱਥੇ ਇੱਥੇ ਹਜੇ ਤੱਕ ਪੰਜਾਬ ਸਰਕਾਰ ਨੇ ਕੋਈ ਸਟੈਂਡ ਕਿਉਂ ਨਹੀਂ ਲਿਆ?
ਉਹ ਦਿੰਦੀ ਹੈ। ਤੇ ਇੱਥੇ ਵੀ ਇੱਥੇ ਵੀ ਇੱਥੇ ਵੀ ਅਸੀਂ
ਹਜੇ ਤੱਕ ਸਿਰਫ ਮਤਾ ਮਤਾ ਕਿਉਂ ਖੇਡਿਆ ਜਾ ਰਿਹਾ ਹਜੇ ਤੱਕ?
ਇੱਥੇ ਵੀ ਰਾਜੇ ਅਸੀਂ ਗਵਰਨਰ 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 ਸਾਹਿਬ ਨੂੰ ਅਸੀਂ ਇੱਥੇ ਵੀ ਮਿਲ ਕੇ ਆਵਾਂਗੇ।
ਇੱਕ ਸੌ ਚੁਤਾਲੀ ਸਾਲ ਪੁਰਾਣੀ ਯੂਨੀਵਰਸਿਟੀ ਦੇ ਜਦੋਂ ਖੋਹਣ ਦੀ ਗੱਲ ਹੈ, ਅੱਜ ਅੱਜ ਭਗਵੰਤ ਮਾਨ ਸਰਕਾਰ ਅੱਜ ਭਗਵੰਤ ਮਾਨ ਸਰਕਾਰ ਝੂਠੀਆਂ ਅਫਵਾਹ ਫੈਲਾ ਰਹੀ ਹੈ ਵੀ ਭਗਵੰਤ ਮਾਨ ਨੇ ਦਬਕਾ ਮਾਰਿਆ, ਇਹ ਮੋਦੀ ਝੁਕ ਗਿਆ।
ਅਸੀਂ ਅਸੀਂ ਰਾਜੇ ਇੱਥੇ ਇੱਥੇ ਵੀ ਇੱਥੇ ਵੀ ਗਵਰਨਰ ਸਾਹਿਬ ਇਹ ਰਾਜੇ ਤੁਸੀਂ
ਇਹ ਝੂਠੀਆਂ ਗੱਲਾਂ ਨੇ ਜਿਹੜੀਆਂ ਮੀਡੀਆ ਮੀਡੀਆ ਫੈਲਾ ਰਹੀ ਹੈ, ਭਗਵੰਤ ਮਾਨ ਦੀ ਮੀਡੀਆ ਫੈਲਾ ਰਹੀ ਹੈ। ਅਸਲ ਗੱਲ ਇਹ ਹੈ ਵੀ ਮਸਲਾ ਉੱਥੇ ਉੱਥੇ ਦਾ ਉੱਥੇ ਹੀ ਖੜਿਆ ਹੋਇਆ ਹੈ ਤੇ ਭਗਵੰਤ ਮਾਨ ਸਰਕਾਰ ਵੱਲੋਂ ਹਜੇ ਤੱਕ ਇਹੋ ਜਿਹਾ ਕੁਝ ਨਹੀਂ ਕੀਤਾ ਹੋਇਆ ਵੀ ਅਸੀਂ ਸਮਝੀਏ ਵੀ ਉਹ ਸਾਡੇ ਨਾਲ ਨੇ ਤੇ ਮੋਦੀ ਮੋਦੀ ਦੇ ਨਾਲ ਨਹੀਂ ਖੜੇ ਹੋਏ ਅੱਜ।
ਤੁਸੀਂ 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 ਰਾਜੇ ਪਤਾ ਮੇਰੇ ਤੁਸੀਂ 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 ਰਾਜੇ ਦੇਖੋ ਦੇਖੋ ਸਰਕਾਰ ਤੁਹਾਡੇ ਨਾਲ ਹੈ, ਕੋਈ ਐਸੀ ਗੱਲ ਨਹੀਂ।
ਕਿੱਥੇ ਹੈ ਨਾਲ? ਕਿ- ਕਿੱਥੇ ਹੈ ਸਰਕਾਰ ਨਾਲ, ਤੁਸੀਂ ਦੱਸੋ।
ਅਸੀਂ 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 ਦੇਖੋ, ਤੁਸੀਂ ਇੱਥੇ ਪ੍ਰੋਟੈਸਟ ਕਰ ਰਹੇ ਹੋ, ਅਸੀਂ ਤੁਹਾਡੇ ਨਾਲ। ਅੱਜ ਅਸੀਂ ਗਵਰਨਰ ਸਾਹਿਬ ਨੂੰ ਮਿਲ ਕੇ ਆਏ ਆ, ਅਸੀਂ ਵਿਧਾਨ ਸਭਾ 'ਚ ਮਤਾ ਲੈ ਕੇ ਆ ਸਕਦੇ ਆ। ਅਸੀਂ ਹੋਰ ਤੁਸੀਂ ਤੁਸੀਂ ਅਸੀਂ ਸੰਘਰਸ਼ ਦੇਖੋ ਰਾਜੇ, ਅਸੀਂ ਅਸੀਂ ਲੋਕਾਂ ਦੇ ਅਸੀਂ ਅਸੀਂ ਲੋਕਾਂ ਦੇ ਅਸੀਂ ਉਸ ਸੰਘਰਸ਼ ਵੀ ਤੁਹਾਡੇ ਨਾਲ ਆ।
ਮਤਿਆਂ ਨਾਲ ਦੇਖੋ ਕੀ ਹੋਊਗਾ। ਅਸੀਂ ਕਹਿੰਦੇ ਵੀ ਸੰਘਰਸ਼ ਕਰੋ, ਅਸੀਂ ਕਹਿੰਦੇ ਦਸ ਤਰੀਕ ਨੂੰ ਦਸ ਤਰੀਕ ਨੂੰ ਅਸੀਂ ਸੰਘਰਸ਼, ਤੁਸੀਂ ਤੁਸੀਂ ਪੰਜਾਬ ਬੰਦ ਦੀ ਕਾਲ ਦੇ ਦਿਓ, ਤੁਸੀਂ ਤੁਸੀਂ ਸਿਰਫ ਪੰਜਾਬ ਬੰਦ ਦੀ ਕਾਲ ਦਿਓ, ਦਸ ਤਰੀਕ ਨੂੰ ਅਸੀਂ ਸੰਘਰਸ਼ ਕਰ ਰਹੇ ਹਾਂ। ਸੀਐਮ ਭਗਵੰਤ ਮਾਨ ਉਹਦੇ ਸ਼ਾਮਲ ਕਿਉਂ ਨਹੀਂ ਹੋ ਰਿਹਾ ਹਜੇ ਤੱਕ? ਸਾਨੂੰ ਸਰਕਾਰ ਦੀ ਚੁੱਪੀ ਸਰਕਾਰ ਦੀ ਚੁੱਪੀ ਇਸ ਸੰਘਰਸ਼ ਨੂੰ ਲੈ ਕੇ ਕਿਉਂ ਹੈ ਹਜੇ ਤੱਕ?
ਹਜੇ ਹਜੇ ਇੱਕ ਮਿੰਟ, ਹਜੇ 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 ਦਸ ਬਿਲ ਬਿਲਕੁਲ ਬਿਲਕੁਲ ਬਿਲ
ਇਹ ਕਿਉਂ ਹੈ ਵੀ ਪੰਜਾਬ ਸਰਕਾਰ ਨੇ ਸਿਰਫ ਇੱਕ ਟੇਬਲ ਟਾਕ ਕਰੀ ਜਾਓਗੇ, ਵਕੀਲਾਂ ਦੇ ਨਾਲ ਹਾਈ ਕੋਰਟ ਵਿੱਚ ਜਾਓਗੇ, ਉਹਦੇ ਨਾਲ ਮਸਲਾ ਨਹੀਂ ਹੱਲ ਹੁੰਦਾ।
ਬਿਲ ਬਿਲ
ਨਾ ਨਾ ਚੰਡੀਗੜ੍ਹ ਦਾ ਮਸਲਾ ਹੱਲ ਹੋਇਆ, ਨਾ ਪਾਣੀਆਂ ਦਾ ਬੀਬੀਐਮ ਦਾ ਬੀਬੀਐਮਬੀ ਦਾ ਮਸਲਾ ਹੱਲ ਹੋਇਆ।
ਭੈਣੇ ਗੱਲ ਵੀ ਗੱਲ ਵੀ ਭੈਣੇ ਕਿਸੇ ਦੀ। ਬਿਲ ਓ ਯਾਰ ਗੱਲ ਬਿਲਕੁਲ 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 ਬਿਲਕੁਲ।
ਮਸਲਾ ਹੱਲ, ਹੱਕ ਮਿਲਦੇ ਸੜ- ਹੱਕ ਮਿਲਦੇ ਸੜਕਾਂ ਦੇ ਉੱਤੇ, ਹੱਕ ਮਿਲਦੇ ਸੜਕਾਂ ਦੇ ਉੱਤੇ।
ਇਸ ਮੁੱਦੇ ਤੇ
ਕਿਸਾਨਾਂ ਨੇ ਦੋ ਹਜ਼ਾਰ ਵੀਹ ਦੇ ਵਿੱਚ ਸੜਕਾਂ ਤੇ ਹੱਕ ਲਿਆ, ਉਦੋਂ ਵੀ ਪੰਜਾਬ ਸਰਕਾਰ ਕੁਝ ਨਹੀਂ ਕਰ ਸਕੀ।
ਅਸੀਂ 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 ਸਾਨੂੰ ਸਾਨੂੰ ਅਸੀਂ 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 ਅਸੀਂ
ਅੱਜ ਵੀ ਸਾਨੂੰ ਦੋ ਹਜ਼ਾਰ ਅੱਜ ਵੀ ਸਾਨੂੰ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਇਸ ਯੂਨੀਵਰਸਿਟੀ ਦਾ ਹੱਕ ਸੜਕਾਂ ਤੇ ਮਿਲੂਗਾ। ਤੁਸੀਂ ਗਾਇਬ ਹੋ ਸੰਘਰਸ਼ ਦੇ ਵਿੱਚੋਂ। ਅਸੀਂ ਕਹਿੰਦੇ ਵੀ ਜੇ ਭਗਵੰਤ ਮਾਨ ਸਰਕਾਰ ਆਪਣੀ ਸ਼ਕਲ ਦਿਖਾਉਣ ਜੋਗੀ ਰਹਿਣਾ ਚਾਹੁੰਦੀ ਹੈ ਤਾਂ ਅੱਜ ਵਿਦਿਆਰਥੀਆਂ ਦੇ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਇਸ ਸੰਘਰਸ਼ ਵਿੱਚ ਉਤਰੇ, ਨਹੀਂ ਤਾਂ
ਤੁਸੀਂ ਰਾਜੇ ਤੁਸੀਂ ਆਪਦੀ ਆਪਦੀ ਤੁਸੀਂ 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 ਆਪਦਾ ਦੇਖੋ ਤੁਸੀਂ। ਸਰ।
ਬਾਈ ਆਮ ਰੇਟਾਂ ਦੀ ਕਾਹਨੂੰ ਸੁਣਨੇ ਹੋ ਡੱਬਲੀ ਵਾਲਿਆਂ ਦੀ?
ਸਵਾਲ ਕੀਤੇ ਜਾ ਰਹੇ ਸੀ, ਮਾਲਵਿੰਦਰ ਕੰਗ ਵੀ ਇੱਥੇ ਮੌਜੂਦ ਨੇ।
ਬਾਈ ਇਹਨਾਂ ਨੇ ਧਰਨਾ ਖਰਾਬ ਕਰ।
ਮੁੱਖ ਮੰਤਰੀ ਸਾਹਿਬ ਨੇ ਕਿਹਾ ਤਾਂ ਹੀ ਆਏ ਆ ਜੀ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਬੰਦ ਕਰੋ, ਬੰਦ ਕਰੋ, ਬੰਦ ਕਰੋ।
ਨਹੀਂ, ਉਹ ਆਪ ਕਿਉਂ ਨਹੀਂ ਆਏ? ਆਉਣਗੇ। ਉਹਨਾਂ ਕੋਲ ਕੇਜਰੀਵਾਲ ਦੇ ਧਰਨੇ ਲਾਉਣ ਦਾ ਸਮਾਂ ਇੱਥੇ ਆਉਣ ਦਾ।
ਭਗਵੰਤ ਮਾਨ ਸਰਕਾਰ ਮੁਰਦਾਬਾਦ!
ਕੰਗ ਸਾਹਿਬ, ਕੰਗ ਸਾਹਿਬ, ਕੱਲ ਕਿਹਾ ਗਿਆ ਸਖਤ,
ਐ ਨਹੀਂ ਹੁੰਦਾ, ਸਾਰੇ ਆਵਾਂਗੇ। ਤਰਨਤਾਰਨ।
ਆਮ ਆਦਮੀ ਸਰਕਾਰ ਮੁਰਦਾਬਾਦ!
ਕੱਲ ਕੱਲ ਕਿਹਾ ਕੱਲ ਕਿਹਾ ਗਿਆ ਮੁੱਖ ਮੰਤਰੀ ਸਾਹਿਬ ਨੇ ਸਖਤ ਸਟੈਂਡ ਲਿਆ। ਉਹ ਸਖਤ ਸਟੈਂਡ ਕਿਹੜਾ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਲਿਆ?
ਸਾਡਾ ਏਕਾ ਜ਼ਿੰਦਾਬਾਦ!
ਕੱਲ ਤੁਹਾਡੇ ਨੁਮਾਇੰਦੇ ਦੇ ਵੱਲੋਂ ਕਿਹਾ ਗਿਆ ਕਿ ਮੁੱਖ ਮੰਤਰੀ ਸਾਹਿਬ ਦੇ ਸਖਤ ਸਟੈਂਡ ਕਰਕੇ ਇਹ ਨੋਟੀਫਿਕੇਸ਼ਨ ਵਾਪਸ ਹੋਇਆ।
ਸਰਕਾਰ ਮੁਰਦਾਬਾਦ!
ਕਿਹੜਾ ਸਖਤ ਸਟੈਂਡ ਲਿਆ ਮੁੱਖ ਮੰਤਰੀ ਸਾਹਿਬ ਨੇ?
ਇਹ ਉਹ ਸਰਕਾਰ ਹੈ ਜਿਹੜੀ ਦੋ ਹਜ਼ਾਰ ਬਾਈ ਦੇ ਵਿੱਚ ਢਾਈ ਕਰੋੜ ਪਿੱਛੇ ਸਾਡੀ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਚੱਲੀ ਸੀ, ਉਹਦਾ ਜਵਾਬ ਦੇਣ।
ਦੇਖੋ, ਇਸ ਤਰ੍ਹਾਂ ਹੈ, ਬੇਸਿਕਲੀ ਤਾਨਾਸ਼ਾਹੀ ਹੈ। ਇਹਦਾ ਇਸ ਨੋਟੀਫਿਕੇਸ਼ਨ ਨੂੰ ਰੱਦ ਕਰਨਾ, ਆਉਣ ਵਾਲੇ ਸੈਸ਼ਨ 'ਚ ਰੱਦ ਕਰਾਂਗੇ ਇਹਨੂੰ।
ਇਹ ਉਹ ਸਰਕਾਰ ਹੈ ਜਿਨ੍ਹਾਂ ਨੇ ਸਾਡੇ ਉੱਤੇ ਲਾਠੀਆਂ ਚਲਾਈਆਂ ਨੇ, ਸਾਡੇ ਉੱਤੇ ਪਰਚੇ ਕੀਤੇ ਨੇ, ਇਹ ਉਹ ਸਰਕਾਰ ਹੈ।
ਚਲੋ ਬੇਟਾ,
ਇੱਕ ਮਿੰਟ, ਢਾਈ ਕਰੋੜ ਪਿੱਛੇ ਤੁਸੀਂ ਸਾਡੀ ਯੂਨੀਵਰਸਿਟੀ ਦੋ ਹਜ਼ਾਰ ਬਾਈ ਦੇ ਵਿੱਚ ਵੇਚਣ ਲੱਗੇ ਸੀ, ਉਹ ਜਵਾਬ ਦਿਓ।
ਮੇਰੀ ਯੂਨੀਵਰਸਿਟੀ ਹੈ, ਤੁਹਾਡੀ ਤਾਂ ਬਾਅਦ ਚ ਬਣੀ ਹੈ ਬੇਟਾ।
ਤੁਹਾਡ ਇੱਕ ਮਿੰਟ, ਸਾਡੀ ਯੂਨੀਵਰਸਿਟੀ ਤੁਸੀਂ ਵੇਚਣ ਲੱਗੇ ਸੀ, ਜਵਾਬ ਦਿਓ।
ਮੇਰੀ ਬਹੁਤ ਮੇਰੀ ਯੂਨੀਵਰਸਿਟੀ ਕਿਹੜੀ?
ਢਾਈ ਕਰੋੜ ਪਿੱਛੇ ਤੁਸੀਂ ਯੂਨੀਵਰਸਿਟੀ ਵੇਚ ਸਕਦੇ ਹੋ ਤਾਂ ਤੁਸੀਂ ਅੱਜ ਕਿਸ ਮੂੰਹ ਨਾਲ ਇੱਥੇ ਆਏ ਹੋ?
ਕੰਗ ਸਾਹਿਬ, ਸਰਕਾਰ ਦੇ ਮੀਟਿੰਗਾਂ ਦੇ ਵਿੱਚ ਨਾ ਸ਼ਾਮਲ ਹੋਣ ਤੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ ਜੀ।
ਕੰਗ ਸਾਹਿਬ, ਮੀਟਿੰਗਾਂ ਸ਼ਾਮਲ ਨਹੀਂ ਹੋਈ ਸਰਕਾਰ, ਅੱਠ ਮੀਟਿੰਗਾਂ ਹੋਈਆਂ ਨੇ ਤੁਹਾਡੇ ਟਨਿਆਰ,
ਕਹਿੰਦੇ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਈਆਂ, ਪਿਛਲੀਆਂ ਸਰਕਾਰਾਂ ਵੀ ਨਹੀਂ ਹੋਈਆਂ, ਤੁਹਾਡੀ ਮੀਟਿੰਗ 'ਚ ਅੱਠ, ਤੁਹਾਡੀ ਸਰਕਾਰ 'ਚ ਅੱਠ ਮੀਟਿੰਗਾਂ ਹੋਈਆਂ, ਉਹ 'ਚ ਵੀ ਸ਼ਾਮਲ।
ਅੱਠ ਮੀਟਿੰਗਾਂ
ਮੈਂ ਰਿਕਾਰਡ ਕੱਢ ਕੇ ਦੇਖੋ
ਨਹੀਂ,
ਸਰ ਨਹੀਂ, ਰਿਕਾਰਡ
ਮਲਵਿੰਦਰ ਕੰਗ ਦਾ।
ਰਿਕਾਰਡ ਔਨ ਰਿਕਾਰਡ ਹੈ ਜੀ, ਸਾਰਾ ਕੁਝ ਔਨ ਰਿਕਾਰਡ ਆ।
ਰਿਕਾਰਡ ਹੀ ਹੈ ਸਰ, ਔਨ ਰਿਕਾਰਡ ਇੱਕ ਵੀ ਮੀਟਿੰਗ ਸ਼ਾਮਿਲ ਨਹੀਂ ਤੁਹਾਡੀ ਸਰਕਾਰ।
ਇੱਕ ਵੀ ਮੀਟਿੰਗ 'ਚ ਮੁੱਖ ਮੰਤਰੀ ਨਹੀਂ ਆਏ, ਮੁੱਖ ਮੰਤਰੀ ਇੱਕ ਵੀ ਮੀਟਿੰਗ 'ਚ
ਇੱਕ
ਨਾ ਮੁੱਖ
ਨਹੀਂ ਆਏ।
ਇੱਕ ਮੀਟਿੰਗ ਦੇ ਵਿੱਚ ਤੁਹਾਡੇ ਚਾਰ ਸੈਂਟਰ ਦਾ ਕੋਈ ਵੀ ਨਹੀਂ ਆਇਆ।
ਮੰਤਰੀ ਆਏ, ਨਾ ਸਿੱਖਿਆ ਮੰਤਰੀ ਆਏ, ਨਾ ਐਮਐਲਏ ਆਏ।
ਆ ਵੀ ਆਪਣੀ ਹੈ।
ਪੰਜਾਬ ਦੇ ਹੱਕਾਂ ਦੇ ਡਾਕੇ ਮਾਰਨੇ ਕਰੋ।
ਨਾਰੇ ਲਾਏ ਜਾ ਰਹੇ ਨੇ, ਇਹਦੇ ਬਾਰੇ ਕੀ ਕਹੋਗੇ?
ਹੈ
ਆਮ ਆਦਮੀ ਪਾਰਟੀ ਮੁਰਦਾਬਾਦ।
ਦੇ ਨਾਰੇ ਲੱਗ ਰਹੇ ਨੇ ਤੁਹਾਡੇ ਖਿਲਾਫ।
ਦੇਖੋ, ਇਹ ਡੈਮੋਕ੍ਰੇਸੀ ਹੈ, ਸਾਰਿਆਂ ਦੇ ਆਪਣੇ ਆਪਣੇ ਪੁਆਇੰਟ ਆਫ View ਹੈ, ਸਾਰੇ ਆਪਣਾ ਵਿਊ ਪੁਆਇੰਟ ਰੱਖ ਰਹੇ, ਕੋਈ ਗੱਲ ਨਹੀਂ।
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ। ਇੱਕ ਮਿੰਟ, ਇੱਕ ਮਿੰਟ ਸਰ, ਮੇਰੀ ਗੱਲ ਦਾ ਜਵਾਬ ਦੇ ਕੇ ਜਾਇਓ। ਐਕਸ ਨਹੀਂ, ਮੈਂ ਜਵਾਬ ਹੀ ਇੱਕ ਸਵਾਲ ਹੀ ਲੈਣਾ ਤੁਹਾਡੇ ਤੋਂ।
ਹਾਂ
ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ, ਐਕਸ ਅਫੀਸ਼ੀਓ ਐਕਸ ਅਫੀਸ਼ੀਓ ਮੈਂਬਰ ਹੋ ਤੁਸੀਂ, ਮਤਲਬ ਪਹਿਲਾਂ ਪੰਜਾਬ, ਨਾ ਨਾ, ਮੈਂ ਤੁਹਾਡੀ, ਤੁਸੀਂ
ਹਾਂ, ਮੈਂ ਤਾਂ ਪਹਿਲਾਂ ਵੀ ਚੱਕ ਰਿਹਾ, ਅੱਗੇ ਵੀ ਚੱਕ। ਉਹ ਆਰਾਮ ਨਾਲ, ਆਰਾਮ ਨਾਲ। ਹਾਂ, ਮੈਂ ਨਹੀਂ ਗਾ ਐਕਸ ਆਫੀਸ਼ੀਓ ਮੈਂਬਰ, ਮੈਂ ਸੈਨੇਟ ਮੈਂਬਰ ਰਿਹਾ।
ਪੰਜਾਬ
ਨਾ ਨਾ, ਤੁਸੀਂ ਪਾਰਟੀ ਤੇ ਬੁਲਾਰੇ ਤਾਂ ਹੋ, ਆਮ ਆਦਮੀ ਪਾਰਟੀ ਦੇ ਬੁਲਾਰੇ ਹੋ ਕਿ ਨਹੀਂ?
ਹਾਂ ਹਾਂ ਹਾਂ,
ਤਾਂ ਤੁਹਾਡੀ ਪਾਰਟੀ ਦੇ ਕਿੰਨੇ ਜਿਹੜੇ ਇਹਦੇ ਐਕਸ ਅਫੀਸ਼ੀਓ ਮੈਂਬਰ ਨੇ ਇੱਥੇ ਹਾਜ਼ਰ ਹੋਏ ਨੇ?
ਸੀਐਮ ਹਰਜੋਤ ਬੈਂਸ ਕੋਈ ਵੀ ਨਹੀਂ।
ਸਾਨੀ ਜਾਣਦੇ ਕੋਈ ਨਹੀਂ ਆਇਆਗਾ। ਦੂਜੀ ਗੱਲ, ਇਸ ਯੂਨੀਵਰਸਿਟੀ ਦੇ ਵਿੱਚ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ ਉਣੰਜਾ ਕਰੋੜ ਦੇਤਾ ਜੀ, ਉਹ ਦੇਤਾਗਾ, ਤੁਹਾਡੇ ਕੋਈ ਪੈਸੇ ਕਿੱਥੇ ਨੇ ਉਹ?
ਕਿੱਥੇ ਹੈ ਉਹ?
ਮਤਲਬ ਇਸ ਯੂਨੀਵਰਸਿਟੀ ਦੇ ਉੱਤੇ ਜਿਹੜਾ ਆਪਦਾ ਬਣਦਾ ਹੱਕ ਹੈ।
ਕਿਹੜਾ ਡਿਪਾਰਟਮੈਂਟ ਹੈ
ਨਾ ਨਾ, ਡਿਪਾਰਟਮੈਂਟ
ਜੋ ਢਾਈ ਕਰੋੜ ਪਿੱਛੇ,
ਬੇਟਾ?
ਡਿਪਾਰਟ
ਮੇਰੀ ਗੱਲ ਸੁਣ,
ਢਾਈ ਕਰੋੜ ਪਿੱਛੇ
ਨਾ ਨਾ,
ਮੈਂ ਮੈਂ
ਯੂਨੀਵਰਸਿਟੀ ਨੂੰ ਕੇਂਦਰੀਕਰਨ ਕੇਂਦਰੀਕਰਨ
ਡਿਪਾਰਟਮੈਂਟ ਦੀ ਗੱਲ ਨਹੀਂ।
ਤਾਂ ਦੋ ਹਜ਼ਾਰ ਇੱਕ ਦਾ ਜੁੜਿਆ ਇੱਥੇ,
ਕਰ ਚੱਲੇ ਸੀ।
ਮੈਂ ਜੀ ਸਟੂਡੈਂਟ ਹਾਂ ਇੱਥੇ,
ਢਾਈ
ਸੈਨੇਟ 'ਚ ਵੀ ਰਿਹਾ ਮੈਂ, ਸਿੰਡੀਕੇਟ
ਮੈਂ
ਕਰੋੜ ਪਿੱਛੇ ਦੇ ਚੱਲੇ ਸੀ ਇਹ।
'ਚ ਵੀ ਰਿਹਾ, ਸਟੂਡੈਂਟ ਲੀਡਰ ਵੀ ਰਿਹਾ।
ਮੈਂ ਜੀ ਨਹੀਂ ਨਹੀਂ, ਕੁਝ ਵੀ ਰਹੇ ਹੋ ਸਰ,
ਤੇਰੇ
ਤੁਸੀਂ ਰਹੇ ਹੋਵੋਗੇ, ਤੁਸੀਂ
ਮੈਨੂੰ ਸਵਾਲ ਕਰਨ ਦਾ ਹੱਕ ਹੈ
ਤੈਨੂੰ ਪਤਾ ਦੋ ਹਜ਼ਾਰ ਵੀਹ 'ਚ ਇਹ ਵੀ ਸੈਨੇਟਰ ਦੇ ਇਲੈਕਸ਼ਨ ਨਹੀਂ ਹੋਏ ਸੀ,
ਰਹੇ ਹੋਵੋਗੇ, ਸਾਨੂੰ ਸਵਾਲ ਕਰਨ ਦਾ ਹੱਕ ਹੈ।
ਸਰ।
ਪਤਾ ਹੈ ਨਾ?
ਮੈਨੂੰ ਮੈਨੂੰ ਹਾਂ ਹਾਂ ਹਾਂ
ਇੱਕ ਮਿੰਟ, ਇੱਕ ਮਿੰਟ ਸੁਣ ਲੈ, ਤੂੰ ਸਟੂਡੈਂਟ ਹੈ ਨਾ? ਦੋ ਹਜ਼ਾਰ ਵੀਹ 'ਚ ਵੀ ਇਲੈਕਸ਼ਨ ਨਹੀਂ ਹੋਏ ਸੀ, ਉਦੋਂ ਵੀ ਇੱਥੇ ਪ੍ਰੋਟੈਸਟ ਅਸੀਂ ਕਰਦੇ
ਹੂੰ
ਇੱਕੀ ਅਸੀਂ ਕਰਾਏ ਸੀਗੇ ਉਹ, ਅਸੀਂ
ਰਹੇ ਹਾਂ। ਇਹ ਸਾਡਾ ਫਰਜ਼ ਹੈ,
ਇੱਕ
ਅਸੀਂ ਵੀ ਆਇਆ ਸੀ
ਤੇ ਹੁਣ
ਇਹ ਸਾਡੀ ਯੂਨੀਵਰਸਿਟੀ,
ਮਿੰਟ, ਇੱਕ ਮਿੰਟ, ਮੈਂ ਤੁਹਾਨੂੰ ਮੇਰਾ ਮੇਰਾ ਇੱਕ ਜਵਾਬ ਹੈ,
ਸਰਕਾਰ ਨੇ ਕਦ ਕਿੰਨੀਆਂ ਕਿੰਨੇ ਵਾਰ ਕਿਹਾ ਜੀ ਸੈਨੇਟ ਲਈ?
ਇਹ ਸਾ
ਮੇਰਾ ਇੱਕ ਮੇਰਾ ਇਹ ਇੱਕ ਜਵਾਬ ਹੈ।
ਧਰਨਾ ਉਹ ਅਸੀਂ ਲਾਇਆ ਸੀ।
ਦੋ ਹਜ਼ਾਰ ਇੱਕੀ ਦੇ ਵਿੱਚ ਹਾਈ ਕੋਰਟ ਵੱਲੋਂ ਇਹ ਆਇਆ ਸੀ ਆਰਡਰ ਕਿ ਇਲੈਕਸ਼ਨ ਕਰਾਏ ਜਾਣ।
ਹਾਂ ਬੇਟਾ,
ਇੱਥੇ ਤੁਸੀਂ ਚੌਵੀ ਘੰਟੇ ਨਹੀਂ ਸੀ, ਤੁਸੀਂ ਚੌਵੀ ਘੰਟੇ ਨਹੀਂ ਸੀ, ਅਸੀਂ ਸੀਗੇ।
ਕਿੱਥੇ
ਅਸੀਂ ਇੱਥੇ ਇੱਥੇ ਇੱਕ ਮਿੰਟ, ਚੌਵੀ ਘੰਟੇ ਅਸੀਂ ਇੱਥੇ ਬੈਠੇ ਰਹੇ ਹਾਂ, ਸਾਨੂੰ ਤੁਸੀਂ ਚੌਵੀ ਘੰਟੇ ਨਹੀਂ ਦੱਸੇ।
ਅਸੀਂ ਅਠਾਈ ਦਿਨ ਇੱਥੇ ਚੌਵੀ ਘੰਟੇ ਰਹੇ ਆ। ਅਸੀਂ
ਦੂਜੀ ਗੱਲ ਦੂਜੀ ਗੱਲ ਦੋ ਹਜ਼ਾਰ ਬਾਈ ਦੇ ਵਿੱਚ ਜਦੋਂ ਇਹ ਬਿਆਨ ਆਉਂਦਾ ਹਾਈ ਕੋਰਟ ਦਾ ਵੀ ਇਸ ਯੂਨੀਵਰਸਿਟੀ ਨੂੰ ਸੈਂਟਰਲਾਈਜ਼ ਕਰਨ ਵੱਲ ਵੇਖਿਆ ਜਾਵੇ, ਉਦੋਂ ਅੰਬ ਸਾਹਿਬ ਤੋਂ ਵਿਦਿਆਰਥੀਆਂ ਦਾ ਇੱਕ ਇਨਕਲਾਬੀ ਜਥੇਬੰਦੀਆਂ ਦਾ ਕਾਫਲਾ ਚੱਲਦਾ ਹੈ ਗਵਰਨਰ ਹਾਊਸ ਵੱਲ, ਤੇ ਉਹ ਕਾਫਲੇ ਨੂੰ ਰੋਕਣ ਵਾਲੀ ਭਗਵੰਤ ਮਾਨ ਸਰਕਾਰ ਹੁੰਦੀ ਹੈ। ਸਾਡੇ ਉੱਤੇ ਲਾਠੀ ਚਾਰਜ ਚਲਾਇਆ ਜਾਂਦਾ ਹੈ।
ਸਾਡੇ ਢਿੱਡਾਂ ਦੇ ਵਿੱਚ ਪੰਜਾਬ ਪੁਲਿਸ ਦੀਆਂ ਡਾਂਗਾਂ ਮਾਰੀਆਂ ਨੇ।
ਤਾਂ ਉਸ ਤੋਂ ਬਾਅਦ ਉਦੋਂ ਬਾਅਦ ਉਸ ਲਾਠੀ,
ਅਸੀਂ ਕੁੜੀਆਂ ਨੇ ਪੰਜਾਬ ਪੁਲਿਸ ਦੀਆਂ ਡਾਂਗਾਂ
ਯਾਰ,
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ
ਦੇ ਜਿਹੜੇ ਸੱਟਾਂ ਨੇ
ਸਵਾਲ ਕਰੋ ਨਾ।
ਮਿੰਟ, ਇੱਕ ਮੈਂ ਤੁਹਾਨੂੰ ਮੈਂ ਇਹਦਾ ਜਵਾਬ ਮੰਗ ਰਿਹਾ ਵੀ ਕਿਉਂ ਹੋਇਆਗਾ।
ਉਹ ਹੰਡਾਈਆਂ ਨੇ।
ਮੇਰੀ ਗੱਲ ਦਾ ਪੂਰੇ ਦਾ ਸਵਾਲ ਸੁਣੋ। ਮਤਲਬ ਉਹ ਜਿਹੜਾ ਉਹ ਲਾਠੀ ਚਾਰਜ ਕਿਉਂ ਕੀਤਾ ਗਿਆ? ਲਾਠੀ ਚਾਰਜ ਲਾਠੀ ਚਾਰਜ ਜਵਾਬ ਦੇ ਜਵਾਬ
ਸੀ C Y sir C Y S S ਨਾਲ ਆ ਕੇ ਬੈਠ ਜਾਓ ਤੁਹਾਡੀ।
ਮੁਰਦਾਬਾਦ, Punjab ਸਰਕਾਰ ਮੁਰਦਾਬਾਦ,
ਨਹੀਂ ਆ, ਅੱਜ ਜਿਹੜਾ ਗਵਰਨਰ ਨੂੰ ਮਿਲੇ ਆ, ਉਹ ਚ ਵੀ ਸੀ ਬੇਟਾ, ਜਵਾਬ ਦੇਂਦੇ ਬੇਟਾ।
ਅੰਨੀ ਗੂੰਗੀ ਬਹਿਰੀ ਸਰਕਾਰ ਮੁਰਦਾਬਾਦ। ਜਵਾਬ ਦਿਓ। ਢਾਈ ਤੁਸੀਂ
ਇਹ ਇਹ ਤਾਂ
ਜਿਹੋ ਜਿਹੇ ਹੈਗੇ
ਤਾਂ ਇਹ ਜਿਹੜਾ ਤਾਂ।
ਸੰਤੁਸ਼ਟ ਹੋ ਜੋ ਜਵਾਬ ਦਿੱਤੇ ਗਏ, ਜੋ ਜਵਾਬ ਦਿੱਤੇ ਗਏ ਸੰਤੁਸ਼ਟ ਹੋ ਤੁਸੀਂ ਇਹਨਾਂ ਤੋਂ?
ਬਿਲਕੁਲ ਵੀ ਨਹੀਂ, ਇਹਨਾਂ ਕੋਲ ਜਵਾਬ ਹੀ ਨਹੀਂ ਹੈਗਾ। ਤੁਸੀਂ ਆਪੇ ਦੇਖ ਲਿਆ ਕਿਵੇਂ ਦਰਵਾਜ਼ਾ ਬੰਦ ਕਰਕੇ ਸਾਨੂੰ ਧੱਕਾ ਮਾਰ ਕੇ ਪਿੱਛੇ ਵੀ ਇਹ ਚਲੇ ਗਏ ਨੇ, ਕਿਉਂਕਿ ਇਹਨਾਂ ਕੋਲ ਜਵਾਬ ਹੈ ਨਹੀਂ। ਅਸਲੀਅਤ ਇਹ ਹੈ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੀ ਕੀਤਾ ਸੀਗਾ? ਦੋ ਹਜ਼ਾਰ ਬਾਈ ਦੇ ਵਿੱਚ ਬਾਰਾਂ ਸੌ ਵਿਦਿਆਰਥੀ ਜਿਹੜੇ ਕੇਂਦਰੀਕਰਨ ਦੇ ਖਿਲਾਫ ਲੜਾਈ ਲੜ ਰਹੇ ਸੀਗੇ, ਉਹਨਾਂ ਤੇ ਲਾਠੀਚਾਰਜ ਇਹਨੇ ਕਰਾਇਆ ਸੀਗਾ, ਭਗਵੰਤ ਮਾਨ ਨੇ ਕਰਾਇਆ ਸੀਗਾ। ਇਹ ਢਾਈ ਕਰੋੜ ਪਿੱਛੇ ਜੇ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨ ਨੂੰ ਤਿਆਰ ਹੋ ਸਕਦੇ ਦੋ ਹਜ਼ਾਰ ਬਾਈ ਦੇ ਵਿੱਚ, ਅੱਜ ਕਿਸ ਮੂੰਹੋਂ ਇੱਥੇ ਆ ਰਹੇ ਨੇ? ਅੱਜ ਕਿਸ ਮੂੰਹੋਂ ਕਹਿ ਰਹੇ ਨੇ ਵੀ ਅਸੀਂ ਕੇਂਦਰੀਕਰਨ ਨਹੀਂ ਹੋਣ ਦੇਵਾਂਗੇ? ਮਤਾ ਮਤਾ ਖੇਡੀ ਜਾਂਦੇ ਨੇ, ਕਹਿੰਦੇ ਗਵਰਨਰ ਨੂੰ ਮਿਲਿਆ। ਗਵਰਨਰ ਦਾ ਘਰ ਦੋ ਕਿਲੋਮੀਟਰ ਦੂਰ ਹੈ ਇੱਥੋਂ। ਕੀ ਪੰਜਾਬ ਸਰਕਾਰ ਜੇ ਜੇ ਕੇਜਰੀਵਾਲ ਤੇ ਕੋਈ ਪਰਚਾ ਹੁੰਦਾ, ਉਹ ਚੱਕਿਆ ਜਾਂਦਾ, ਉੱਥੇ ਬਾਨਵੇਂ ਦੇ ਬਾਨਵੇਂ ਪਹੁੰਚ ਜਾਂਦੇ ਨੇ, ਇੱਥੇ ਕਿਉਂ ਨਹੀਂ ਪਹੁੰਚੇ? ਪੰਜਾਬ ਸਰਕਾਰ ਅੱਜ ਮੋਦੀ ਹਕੂਮਤ ਦੇ ਹੱਕ ਵਿੱਚ ਭੁਗਤ ਰਹੀ ਹੈ ਤੇ ਉਹ ਤੱਕ ਅਸੀਂ
ਤੁਸੀਂ ਕਹਿੰਦੇ ਨਵੇਂ ਹੋ, ਅਸੀਂ ਪੁਰਾਣੇ ਆ, ਸਾਡੀ ਯੂਨੀਵਰਸਿਟੀ।
ਦੋ ਹਜ਼ਾਰ ਇੱਕੀ ਦੇ ਵਿੱਚ ਵੀ ਇਹਨਾਂ ਨੇ ਆਹੀ ਕੀਤਾ ਸੀਗਾ ਜੀ। ਦੋ ਹਜ਼ਾਰ ਇੱਕੀ ਦੇ ਵਿੱਚ ਵੀ ਸੈਨੇਟ ਦੀਆਂ ਚੋਣਾਂ ਨਹੀਂ ਹੋਈਆਂ ਸੀਗੀਆਂ। ਅਸੀਂ ਅਠਾਈ ਦਿਨ ਇੱਥੇ ਦਿਨ ਰਾਤ ਦਾ ਪ੍ਰੋਟੈਸਟ ਚਲਾਇਆ ਸੀਗਾ। ਉਹ ਉਹਦੇ ਬਾਅਦ ਸੰਘਰਸ਼ ਦੇ ਕਰਕੇ ਹੀ ਸੈਨੇਟ ਦੀਆਂ ਚੋਣਾਂ ਬਹਾਲ ਕਰਾਈਆਂ ਸੀਗੀਆਂ ਤੇ ਅੱਜ ਵੀ ਸੰਘਰਸ਼ ਕਰਕੇ ਹੀ ਕਰਾਂਗੇ। ਭਗਵੰਤ ਮਾਨ ਸਰਕਾਰ ਨੇ, ਜਿਹੜੀ ਜਿਹੜੀ ਸਰਕਾਰ ਹੈ, ਇਹਨਾਂ ਨੇ ਉਦੋਂ ਵੀ ਕੁਝ ਨਹੀਂ ਕੀਤਾ, ਜਿਹੜੀ ਉਦੋਂ ਉਸ ਟਾਈਮ ਦੀ ਸਰਕਾਰ ਸੀਗੀ, ਨਾ ਚੋਣਾਂ ਉਦੋਂ ਕਰਾਉਣ ਦਿੱਤੀਆਂ। ਅੱਜ ਵੀ ਇਹ ਸਾਨੂੰ ਗੋਲੀਆਂ ਦੇ ਰਹੇ ਨੇ, ਮਿੱਠੀਆਂ ਸਿਰਫ ਗੋਲੀਆਂ ਦੇ ਰਹੇ ਨੇ, ਲਾਰੇ ਲਾ ਰਹੇ ਨੇ। ਅਸਲ ਦੇ ਵਿੱਚ ਜਿਹੜੀ ਸਰਕਾਰ ਹੈ, ਉਹ ਅੱਜ ਲੋਕਾਂ ਦੇ ਨਾਲ ਨਹੀਂ ਖੜੀ ਹੋਈ। ਅਸੀਂ ਕਹਿੰਦੇ ਆ ਵੀ ਜੇ ਜੇ ਸੱਚੀ ਆਉਣਾ ਚਾਹੁੰਦੇ ਨੇ, ਪਹਿ- ਪਹਿਲਾਂ ਤਾਂ ਜਵਾਬ ਦੇਣ, ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਕੇਂਦਰੀਕਰਨ ਕਿਉਂ ਹੋਣ ਦਿੱਤਾ, ਕਿਵੇਂ ਹੋਣ ਦਿੱਤਾ? ਉਹ ਤੋਂ ਬਾਅਦ ਅੱਜ ਇਹ ਜੇ ਸੱਚੀ ਕਹਿ ਰਹੇ ਨੇ ਤਾਂ ਇੱਥੇ ਆ ਕੇ ਸਾਡੇ ਨਾਲ ਮੋਢੇ ਨਾਲ ਮੋਢਾ ਜੋੜਨ, ਨਹੀਂ ਤਾਂ ਅੱਜ ਇਹ ਮੋਦੀ ਸਰਕਾਰ ਦੇ ਨਾਲ ਰਲੇ ਹੋਏ ਨੇ। ਇਹ ਸਾਫ਼ ਗੱਲ ਹੈ। ਕੱਲੇ ਮਤਿਆਂ ਤੋਂ, ਕੱਲੇ ਹਾਈ ਕੋਰਟ ਦੀਆਂ ਅਪੀਲਾਂ ਤੋਂ ਕੁਝ ਨਹੀਂ ਹੁੰਦਾ। ਇਹ ਯੂਨੀਵਰਸਿਟੀ ਯੂਨੀਵਰਸਿਟੀ ਸਾਡੇ ਤੋਂ ਖੋਈ ਜਾਊਗੀ ਤੇ ਇਹ ਜ਼ਿੰਮੇਵਾਰ ਹੋਣਗੇ। ਆਮ ਆਦਮੀ ਪਾਰਟੀ ਜ਼ਿੰਮੇਵਾਰ ਹੋਊਗੀ।
ਉਹ ਕਹਿੰਦੇ ਦਸ ਨੂੰ ਵੀ ਆਵਾਂਗੇ ਅਸੀਂ, ਨਾਲ ਆ ਤੁਹਾਡੇ। ਉਹ ਤਾਂ ਇਹ ਕਹਿੰਦੇ ਦਸ ਨੂੰ ਵੀ ਆਵਾਂਗੇ।
ਅਸੀਂ ਆ ਕੇ ਤਾਂ ਗਏ ਆ।
ਉਹ ਦੇਖ ਲਾਂਗੇ ਦਸ ਨੂੰ। ਨਹੀਂ, ਕੌਣ ਆ ਕੇ ਗਿਆ ਜੀ? ਕੱਲੀਆਂ ਸਟੇਟਮੈਂਟ ਬਾਜੀ ਹੈ, ਕੱਲੀਆਂ ਫੋਟੋ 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 ਖਿਚਾ ਕੇ ਕੁਝ ਨਹੀਂ ਹੁੰਦਾ।
ਇਹਦੇ ਵਿੱਚ ਹੀ ਜਿਹੜੀ ਹਾਈ ਕੋਰਟ ਵਾਲੀ ਗੱਲ ਹੈ, ਇਹਨਾਂ ਨੇ ਸਿਰਫ ਇੰਨਾ ਕਰਿਆਗਾ ਕਿ ਹਾਈ ਕੋਰਟ ਦੇ ਵਿੱਚ ਆਪਦੀ ਜਿਹੜੀ ਕਹਿੰਦੇ ਵੀ ਅਸੀਂ ਆਹ ਲਾਗੂ ਕਰਤਾ, ਪਰ ਉਹ ਹਾਈ ਕੋਰਟ ਨਾਲ ਕੀ ਮਸਲਾ ਹੱਲ ਹੋ ਜਾਊਗਾ? ਅਸੀਂ ਪੰਜਾਬ ਸਰਕਾਰ ਨੂੰ ਸਵਾਲ ਕਰਦੇ ਹਾਂ ਕਿ ਤੁਸੀਂ ਸੰਘਰਸ਼ ਕਰੋ, ਮਤਲਬ ਉਹ ਚੀਜ਼ਾਂ ਦੇ ਖਿਲਾਫ ਜੇ ਸੰਘਰਸ਼ ਨਹੀਂ ਹੋਊਗਾ ਤਾਂ ਇਹ ਅਸੀਂ ਨਹੀਂ ਜਿੱਤਣ ਲੱਗੇ, ਇਹ ਸਾਡੀ ਗੱਲ ਸਾਫ਼ ਹੈ।
ਕਿਸ ਤਰ੍ਹਾਂ ਚਾਹੁੰਦੇ ਹੋ, ਚਾਹੁੰਦੇ ਕੀ ਹੋ ਪੰਜਾਬ ਸਰਕਾਰ?
ਸੰਘਰਸ਼ੀ ਜਿਵੇਂ ਬਾਨਵੇਂ ਮੈਂਬਰ ਇਹਨਾਂ ਦੇ ਦਿੱਲੀ ਪਹੁੰਚ ਜਾਂਦੇ ਆ, ਸੰਘਰਸ਼ ਇਸ ਤਰ੍ਹਾਂ ਹੁੰਦਾ ਹੈ। ਜੰਤਰ ਮੰਤਰ ਦੋ ਹਜ਼ਾਰ ਗਿਆਰਾਂ ਦਾ ਇਹਨਾਂ ਨੂੰ ਭੁੱਲ ਗਿਆਗਾ। ਸੈਂਟਰ ਦੇ ਖਿਲਾਫ ਕੋਰਟਾਂ ਤੋਂ ਕਿੰਨੀਆਂ ਕੁ ਅਸੀਂ ਉਮੀਦਾਂ ਰੱਖਦੇ ਹਾਂ? ਕਿਸਾਨ ਅੰਦੋਲਨ ਵੇਲੇ ਕੀ ਕੋਰਟ ਨੇ ਉਹ ਜਿੱਤ ਕੇ ਦਿੱਤਾ? ਸੰਘਰਸ਼ ਕਰਨਾ ਪਹਿਲਾਂ। ਪਾਣੀਆਂ ਦਾ ਮਸਲਾ ਹੈ, ਬੀਬੀਐਮਬੀ ਦਾ ਮਸਲਾ ਹੈ, ਕਿਹੜੇ ਮਸਲੇ ਦੇ ਆ, ਉਹਨਾਂ ਮਸਲਿਆਂ ਤੇ ਇਹਨਾਂ ਅਸੀਂ ਇਹਨਾਂ ਤੋਂ ਜਵਾਬ ਮੰਗਦੇ ਹਾਂ ਤੇ ਜਦੋਂ ਵੀ ਇਹ ਆਉਣਗੇ, ਅਸੀਂ ਉਹਨਾਂ ਤੋਂ ਜਵਾਬ ਮੰਗਦੇ ਹਾਂ।
ਤੁਸੀਂ ਬਣੇ ਰਹੋ ਹਰ ਤਾਜ਼ਾ ਅਪਡੇਟ ਦੇ ਲਈ ਔਨ SKY TV ਦੇ ਨਾਲ।